ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣ ਚੁੱਕੀ ਹੈ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ, ਅਰਵਿੰਦ ਕੇਜਰੀਵਾਲ ਹਾਰ ਚੁੱਕੇ ਹਨ।
ਇਹਨਾਂ ਨੂੰ ਹੰਕਾਰ ਹੋ ਗਿਆ ਸੀ। ਕੇਜਰੀਵਾਲ ਜਿਹੜਾ ਉਹ ਕਹਿੰਦਾ ਸੀ ਵੀ ਚੰਨੀ ਫਲਾਣੀ ਸੀਟ ਤੋਂ ਸੌ ਪਰਸੈਂਟ ਹਾਰੂ, ਐਤਕੀ ਉਹ ਮੈਨੂੰ ਲੱਗਦਾ ਆਪਦੇ ਵਾਲੀਆਂ ਵੀ ਲਿਖ ਕੇ ਦੇ ਗਿਆ ਸੀ ਵੀ ਕੇਜਰੀਵਾਲ ਵੀ ਹਾਰੂ, ਸਿਸੋਦੀਆ ਵੀ ਹਾਰੂ, ਸਤਿੰਦਰ ਜੈਨ ਵੀ ਹਾਰੂ। ਇੱਕੋ ਦੀ ਮੈਨੂੰ ਲੱਗਦਾ ਜਿਹੜਾ ਝੂਠ ਹੋ ਗਿਆ, ਜਿਹੜੀ ਉਹ ਆਤਸ਼ੀ ਜਿੱਤ ਗਈ, ਉਹ ਉਹਨੇ ਉਹ ਵੀ ਲਿਖ ਕੇ ਦਿੱਤਾ ਹੋਊਗਾ, ਗੁਪਤ ਘਰਿਆ ਪਿਆ ਹੋਊ ਘਰੇ, ਮੈਨੂੰ ਲੱਗਦਾ ਉਹ ਜੋਤਸ਼ੀ ਤਾਂ ਹੈਗਾ। ਕੇਜਰੀਵਾਲ ਦਿੱਲੀ ਮਾਡਲ ਦੀ, ਅਸੀਂ ਪੰਜਾਬ ਨੂੰ ਦਿੱਲੀ ਮਾਡਲ ਬਣਾ ਦਾਂਗੇ, ਸਿੱਖਿਆ ਨੂੰ ਬਣਾ ਦਾਂਗੇ। ਮੈਂ ਤਾਂ ਕਹਿਣਾ ਵੀ ਉਹਨਾਂ ਦੀਆਂ ਸੇਵਾਵਾਂ ਉਰੇ ਲੈ ਲੈਣ, ਉੱਥੋਂ ਦਿੱਲੀ ਵਾਲਿਆਂ ਨੇ ਭੇਜਤੇ, ਉਹ ਸਾਡੇ ਪੰਜਾਬ ਲਈ ਇਹ ਭੇਜੇ ਨੇ ਵੀ ਉਰੇ ਉਹਨਾਂ ਦੀਆਂ ਸੇਵਾਵਾਂ ਲਓ ਭਾਈ, ਉਰੇ ਬਹੁਤ ਵੱਡੀ ਕਮੀ ਹੈ, ਉਹਨੂੰ ਦੂਰ ਕਰਾਓ।
ਦਿੱਲੀ ਤਾਂ ਫਤਿਹ ਕਰਤੀ, ਹੁਣ ਪੰਜਾਬ ਦੀ ਵਾਰੀ। ਇੱਥੋਂ ਤੱਕ ਬੀਜੇਪੀ ਵਾਲੇ ਪੇਜਾਂ ਤੇ ਵੀ ਚੱਲ ਰਹੇ ਨੇ, ਬੀਜੇਪੀ ਦੇ ਆਗੂ ਵੀ ਕਹਿ ਰਹੇ ਨੇ, ਲੀਡਰ ਵੀ ਕਹਿ ਰਹੇ ਨੇ।
ਅਸੀਂ ਵੀ ਚਾਹੁੰਦੇ ਹਾਂ ਵੀ ਪੰਜਾਬ 'ਚ ਡਬਲ ਇੰਜਨ ਦੀ ਸਰਕਾਰ ਬਣੇ, ਪੰਜਾਬ ਦਾ ਭਲਾ ਹੋ ਸਕੇ, ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਵੇ ਤਾਂ ਪੰਜਾਬ 'ਚ ਸਾਡੇ ਪੈਰ ਲੱਗਣਗੇ, ਵਰਨਾ ਪੰਜਾਬ 'ਚ ਸਾਨੂੰ ਹਜੇ ਬਹੁਤ ਦੂਰ ਪਈ ਹੈ ਸਾਡੇ ਲਈ ਦਿੱਲੀ।
ਕਿਸਾਨਾਂ ਨਾਲ ਮਸਲਾ ਕੋਈ ਹੱਲ ਕਰਦੀ ਹੈ, ਜਿਹੜੀਆਂ ਇਹਨਾਂ ਦੀਆਂ ਕੋਈ ਵੀ ਕੰਡੀਸ਼ਨਾਂ ਨੇ ਜਾਂ ਜਿਹੜੇ ਗਿਲੇ ਸ਼ਿਕਵੇ ਨੇ ਉਹ ਸਾਰੇ ਕੱਢਦੀ ਆ, ਤਾਂ ਬੀਜੇਪੀ ਤੈਅ ਆ ਪੰਜਾਬ ਦੇ ਵਿੱਚ।
ਦੇਖੋ, ਬਿਲਕੁਲ ਸੌ ਪਰਸੈਂਟ ਤੈਅ ਹੈ। ਭੰਡ ਨੇ ਲੋਕਾਂ ਨੂੰ ਝੂਠ ਬੋਲ ਕੇ ਇਹਨਾਂ ਨੇ ਉੱਥੇ ਨਾ ਗਰੀਬੀ ਅਮੀਰੀ ਦਾ ਪਾੜਾ ਪਾ ਰੱਖਿਆ ਸੀ। ਜਿਵੇਂ ਪਿੱਛੇ ਉਰੇ ਉਹਨਾਂ ਨੇ ਹਜ਼ਾਰ ਰੁਪਈਆ ਕਹਿ ਕੇ ਕਿਰਾਏ ਮਤਾਬਾਂ ਨੂੰ ਲਿਆਂਦਾ, ਉਹਦੇ ਕਰਕੇ ਉਸ ਤਰ੍ਹਾਂ ਦਿੱਲੀ ਕਰ ਰੱਖਿਆ ਸੀ ਇਹਨਾਂ ਨੇ। ਉਹ ਪਾੜਾ ਦੀ ਉੱਥੇ ਜਿਹੜੇ ਆਮ ਵਰਗ ਦੀ ਵਿਚਾਲਲਾ ਵਰਗ ਉਹ ਬੜਾ ਪੀਸਿਆ ਜਾ ਰਿਹਾ ਸੀ। ਇਹਨੇ ਆਪਣੇ ਬੱਚੇ ਖੜਾ ਕੇ ਉਹਨਾਂ ਦੇ ਸਿਰ ਤੇ ਹੱਥ ਧਰ ਕੇ ਕਿਹਾ ਵੀ ਮੈਂ ਮੇਰੇ ਬੱਚਿਆਂ ਦੀ ਸਹੁੰ ਖਾ ਕੇ ਕਹਿਣਾ ਵੀ ਮੈਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਦਾ। ਉਦੋਂ ਬਾਅਦ ਗੱਠਜੋੜ ਕਰ ਲਿਆ, ਇੰਡੀਆ ਗੱਠਜੋੜ ਜਾ ਗਿਆ। ਦੇਖੋ, ਜਿਹੜੀ ਆਪਦੀ ਬੱਚਿਆਂ ਦੀ ਸਹੁੰ ਖਾ ਕੇ ਕੋਈ ਬੱਚਿਆਂ ਦਾ ਨਹੀਂ ਬਣ ਸਕਿਆ, ਦੇਖੋ ਉਹਨੇ ਕਿਸੇ ਰਾਜਨੀਤਿਕ ਦੇਸ਼ ਦਾ ਜਾਂ ਕਿਸੇ ਸੂਬੇ ਦਾ ਕੀ ਬਣਨਾ। ਉਹਨਾਂ ਨਾਲ ਕਰਕੇ ਵੀ ਰਾਹੁਲ ਗਾਂਧੀ ਨਾਲ ਉਹਨੇ ਨਾਲੇ ਉਹਦਾ ਨੁਕਸਾਨ ਕਰਤਾ ਪੱਪੂ ਦਾ, ਨਾਲੇ ਆਪਦਾ ਦਾ ਕਰੀਏ। ਉਹ ਜਿਹੜੇ ਮੁਹੱਲਾ ਕਲੀਨਿਕ ਨੇ, ਚਾਹੇ ਸਾਡੇ ਆਮ ਆਦਮੀ ਕਲੀਨਿਕ ਉਰੇ ਬਣੇ ਨੇ, ਕੇਂਦਰ ਸਰਕਾਰ ਨੇ ਪੈਸੇ ਦਿੱਤੇ ਨੇ, ਉਹ ਤੇ ਉਹ ਆਪਦੀਆਂ ਫੋਟੋਆਂ ਲਾ ਲਾ ਕੇ ਲੋਕਾਂ ਨੂੰ ਭਰਮਾ ਰਹੇ। ਤੇ ਉਹ ਵੀ ਅਸੀਂ ਕਹਿੰਦੇ ਪੰਜਾਬ ਦੇ ਸੀਐਮ ਨੂੰ ਵੀ ਇਹਨਾਂ ਤੋਂ, ਇਹ ਚੋਰਾਂ ਤੋਂ ਵੀ ਬਚਿਆ ਜਾ ਸਕਦਾ, ਵੀ ਬਚੋ, ਇਹਨਾਂ ਦੇ ਪੱਲੇ ਹੁਣ ਉੱਥੇ ਕੁਝ ਨਹੀਂ ਰਿਹਾ, ਤੂੰ ਉਹਨਾਂ ਦੇ ਥੱਲੇ ਲੱਗ ਕੇ ਬਾਹਲਾ ਕੰਮ ਨਾ ਕਰੋ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣ ਚੁੱਕੀ ਹੈ। ਆਮ ਆਦਮੀ ਪਾਰਟੀ ਨੂੰ ਵੱਡਾ ਝਟਕਾ ਲੱਗਿਆ, ਅਰਵਿੰਦ ਕੇਜਰੀਵਾਲ ਹਾਰ ਚੁੱਕੇ ਹਨ, ਮਨੀਸ਼ ਸਿਸੋਦੀਆ ਹਾਰ ਚੁੱਕੇ ਹਨ। ਸੋ ਵੱਡੇ ਝਟਕੇ ਲੱਗੇ ਨੇ ਆਮ ਆਦਮੀ ਪਾਰਟੀ ਨੂੰ, ਕਿਉਂਕਿ ਪਹਿਲਾਂ ਜੇ ਸਰਵਿਆਂ ਦੀ ਗੱਲ ਕਰੀਏ, ਸਰਵਿਆਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਨੀ ਤੈਅ ਕਿਹਾ ਜਾਂਦਾ ਸੀ, ਪਰ ਉਸ ਤੋਂ ਬਾਅਦ ਵੋਟਾਂ ਪੈਂਦੀਆਂ ਨੇ, ਵੋਟਾਂ ਪੈਣ ਤੋਂ ਬਾਅਦ ਬੀਜੇਪੀ ਦੇ ਸਰਵੇ ਆਉਣ ਲੱਗ ਗਏ ਕਿ ਬੀਜੇਪੀ ਦੀ ਸਰਕਾਰ ਬਣੇਗੀ, ਪਰ ਹੁਣ ਨਤੀਜੇ ਆ ਚੁੱਕੇ ਹਨ, ਰਿਜ਼ਲਟ ਆ ਚੁੱਕੇ ਹਨ। ਵੱਡੇ ਝਟਕੇ, ਅਰਵਿੰਦ ਕੇਜਰੀਵਾਲ ਹਾਰ ਚੁੱਕੇ ਨੇ, ਬਹੁਤ ਵੱਡਾ ਝਟਕਾ ਲੱਗਿਆ। ਕਨਵੀਨਰ ਨੇ ਆਮ ਆਦਮੀ ਪਾਰਟੀ ਦੇ, ਸੋ ਉਹ ਹਾਰ ਚੁੱਕੇ ਨੇ, ਵੱਡਾ ਝਟਕਾ। ਤੇ ਉਸ ਤੋਂ ਬਾਅਦ ਬੀਜੇਪੀ ਵਾਲੇ ਭੰਗੜੇ ਪਾ ਰਹੇ ਨੇ, ਪੂਰੇ ਦਿੱਲੀ 'ਚ ਭੰਗੜੇ ਪਾਏ ਜਾ ਰਹੇ ਨੇ, ਪੰਜਾਬ ਦੇ ਵਿੱਚ ਵੀ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ ਕਿ ਬੀਜੇਪੀ ਦੀ ਸਰਕਾਰ ਦਿੱਲੀ ਦੇ ਵਿੱਚ ਆ ਚੁੱਕੀ ਆ। ਬੀਜੇਪੀ ਦੇ ਸੀਨੀਅਰ ਆਗੂ ਗੁਰਤੇਜ ਸਿੰਘ ਝਨੇੜੀ ਸਾਡੇ ਨਾਲ ਮੌਜੂਦ ਨੇ। ਝਨੇੜੀ ਸਾਹਿਬ, ਕਿਵੇਂ ਦੇਖਦੇ ਹੋ, ਸਰਵੇ ਕਿਵੇਂ ਕਹਿ ਰਹੇ ਸੀ ਕਿ ਆਮ ਆਦਮੀ ਪਾਰਟੀ ਆ ਸਕਦੀ ਹੈ, ਉਸ ਤੋਂ ਬਾਅਦ ਬੀਜੇਪੀ, ਕਦੇ ਬੀਜੇਪੀ ਕਦੇ ਆਮ ਆਦਮੀ ਪਾਰਟੀ, ਪਰ ਹੁਣ ਦੇ ਜਿਹੜੇ ਨਤੀਜੇ ਆ ਗਏ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਜਰੀਏ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Punjabi Lok Channel ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਸੀਂ ਮੈਨੂੰ ਸੰਗਤ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ।
ਬਿਲਕੁਲ। ਝਨੇੜੀ ਸਾਹਿਬ, ਕਿਵੇਂ ਦੇਖਦੇ ਹੋ ਸਰ ਨਤੀਜੇ? ਵੱਡੇ ਵੱਡੇ ਝਟਕੇ ਲੱਗੇ ਨੇ ਜੀ, ਲੱਗਦਾ ਨਹੀਂ ਸੀ ਕਿ ਐਵੇਂ ਉਲਟ ਫੇਰ ਹੋਣਾ, ਆਮ ਆਦਮੀ ਪਾਰਟੀ ਇੰਨੀਆਂ ਘੱਟ ਸੀਟਾਂ ਲਊ ਤੇ ਬੀਜੇਪੀ ਇੰਨੀ ਵੱਡੀ ਛਲਾਂਗ ਮਾਰਨੀ ਹੈ ਬੀਜੇਪੀ ਨੇ।
ਦੇਖੋ, ਜਿਹੜਾ ਪੂਰੇ ਦੇਸ਼ ਦੇ ਲੋਕ ਨੇ ਉਹ ਸ੍ਰੀ ਨਰਿੰਦਰ ਮੋਦੀ ਦੀ ਜਿਹੜੀ ਕਾਰਜਸ਼ੈਲੀ ਆ ਉਹ ਤੋਂ ਬਹੁਤ ਪ੍ਰਭਾਵਿਤ ਨੇ। ਉਸੇ ਤਰ੍ਹਾਂ ਦਿੱਲੀ ਦਿੱਲੀ ਪਿਛਲੀ ਵਾਰ ਲੋਕ ਸਭਾ ਚੋਣਾਂ 'ਚ ਸੱਤ ਦੀਆਂ ਸੱਤ ਸੀਟਾਂ ਜਿਹੜੀਆਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਚੋਣ ਜਿੱਤੇ ਨੇ। ਕੇਜਰੀਵਾਲ ਨੂੰ ਉੱਥੋਂ ਉਹ ਲੈ ਲੈਣਾ ਚਾਹੀਦੀ, ਉਹ ਉਸ ਨੂੰ ਕਹਿੰਦੇ ਜਿਹਦਾ ਉਸ ਦਾ ਕਿ ਵੀ ਦਿੱਲੀ ਦਾ ਰਿਜ਼ਲਟ ਲੋਕ ਸਭਾ ਦਾ ਵੱਖਰਾ ਹੁੰਦਾ ਤੇ ਉਹਦਾ ਵੱਖਰਾ ਹੁੰਦਾ ਜਿਹੜਾ ਆਪਣਾ ਵਿਧਾਨ ਸਭਾ ਦਾ। ਪਰ ਮੈਂ ਇਹ ਗੱਲ ਕਰਦਾ, ਇਹ ਜਿਹੜੀ ਉੱਚਾ ਬੋਲਣਾ ਬੋਲੀਏ ਕਰਤਾਰੋਂ ਡਰੀਏ, ਜਿਹੜੇ ਸਾਡੇ ਉਰੇ ਸੀਐਮ ਭਗਵੰਤ ਮਾਨ ਕਹਿੰਦੇ ਬਾਦਲ ਸਾਹਿਬ ਨੂੰ ਹਰਗੇ ਜੀ, ਉਹ ਐਂ ਕਰਤਾ ਜੀ, ਵੱਡੇ ਲੀਡਰ ਐਂ ਕਰਤਾ ਜੀ, ਬਾਹ ਕਰਤਾ। ਦੇਖੋ, ਉਹਨਾਂ ਗੱਲਾਂ ਤੋਂ ਇਹ ਅੱਜ ਉਹਨਾਂ ਨੂੰ ਇਹ ਪੈਣਾ ਪੈਂਦਾ, ਕਿਉਂਕਿ ਜਿਹੜਾ ਸੰਗਤ ਦਾ ਫੈਸਲਾ ਇਹ ਹਰ ਮੱਥੇ ਖਿੜ ਮੱਥੇ ਪ੍ਰਵਾਨ ਕਰਨਾ ਪੈਂਦਾ। ਇਹਨਾਂ ਨੂੰ ਹੰਕਾਰ ਹੋ ਗਿਆ ਸੀ ਵੀ ਅਸੀਂ ਜੀ ਸਾਡਾ ਤਾਂ ਅਸੀਂ ਤਾਂ ਆਪ ਕਰਨਾ। ਕੇਜਰੀਵਾਲ ਜਿਹੜਾ ਉਹ ਕਹਿੰਦਾ ਸੀ ਵੀ ਚੰਨੀ ਫਲਾਣੀ ਸੀਟ ਤੋਂ ਸੌ ਪਰਸੈਂਟ ਹਾਰੂ, ਐਤਕੀ ਉਹ ਮੈਨੂੰ ਲੱਗਦਾ ਆਪਦੇ ਵਾਲੀਆਂ ਵੀ ਲਿਖ ਕੇ ਦੇ ਗਿਆ ਸੀ ਵੀ ਕੇਜਰੀਵਾਲ ਵੀ ਹਾਰੂ, ਸਿਸੋਦੀਆ ਵੀ ਹਾਰੂ, ਸਤਿੰਦਰ ਜੈਨ ਵੀ ਹਾਰੂ। ਇੱਕੋ ਦੀ ਮੈਨੂੰ ਲੱਗਦਾ ਜਿਹੜਾ ਝੂਠ ਹੋ ਗਿਆ, ਜਿਹੜੀ ਉਹ ਆਤਸ਼ੀ ਜਿੱਤ ਗਈ, ਉਹ ਉਹਨੇ ਉਹ ਵੀ ਲਿਖ ਕੇ ਦਿੱਤਾ ਹੋਊਗਾ, ਗੁਪਤ ਘਰਿਆ ਪਿਆ ਹੋਊ ਘਰੇ, ਮੈਨੂੰ ਲੱਗਦਾ ਉਹ ਜੋਤਸ਼ੀ ਤਾਂ ਹੈਗਾ। ਇਸ ਗੱਲ ਕਰਕੇ ਜਿਹੜਾ ਲੋਕਾਂ ਦਾ ਫੈਸਲਾ ਉਹਦਾ ਮੈਂ ਸਮੁੱਚੇ ਦਿੱਲੀ ਵਾਸੀਆਂ ਦਾ ਧੰਨਵਾਦ ਕਰਦਾ ਤੇ ਸਮੁੱਚੇ ਜਿਹੜੇ ਦੇਸ਼ ਨੂੰ ਪਿਆਰ ਕਰਦੇ ਉਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਵੀ ਤਾਂ ਜੋ ਜਿਹੜੇ ਦਿੱਲੀ ਦਾ ਵਿਕਾਸ ਕਰਨ, ਵਿਕਾਸ ਦਾ ਜਰੀਆ ਇੱਕ, ਕਿਉਂਕਿ ਉੱਥੇ ਇੱਕ ਸਰਕਾਰ ਦਾ, ਕੇਂਦਰ ਸਰਕਾਰ ਦਾ ਬਹੁਤ ਵੱਡਾ ਰੋਲ ਹੁੰਦਾ ਚ।
ਬਿਲਕੁਲ। ਪਰ ਝਨੇੜੀ ਸਾਹਿਬ, ਇੱਕ ਗੱਲ ਸਾਹਮਣੇ ਆਉਂਦੀ ਸੀ, ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਲਗਾਤਾਰ ਕਹਿੰਦੇ ਸੀ ਕਿ ਅਸੀਂ ਦਿੱਲੀ ਮਾਡਲ ਬਣਾਤਾ, ਅਸੀਂ ਤਾਂ ਸਾਰੀ ਉਮਰ ਹਾਰਦੇ ਨਹੀਂ ਇੱਥੋਂ ਤੱਕ। ਮਤਲਬ ਨਰਿੰਦਰ ਮੋਦੀ ਨੂੰ ਕਹਿ ਰਹੇ ਤੇ ਕਿ ਨਰਿੰਦਰ ਮੋਦੀ ਜੀ, ਇਹ ਜਿਹੜਾ ਆਪਣਾ ਮਤਲਬ ਕਿਤੇ ਨਾ ਕਿਤੇ ਸਮਾਂ ਵੀ ਅਸੀਂ ਤਾਂ ਹਾਰ ਹੀ ਨਹੀਂ ਸਕਦੇ ਕਿਸੇ ਵੀ ਹਾਲਤ 'ਚ।
ਦੇਖੋ, ਮੈਂ ਕਹਿਣਾ ਉਹ ਦਿੱਲੀ ਮਾਡਲ ਨੂੰ ਵੀ ਕਹਿੰਦੇ, ਸਾਡੇ ਪੰਜਾਬ ਵਾਲੇ ਵੀ ਜਿਹੜੇ ਉਹ ਵੀ ਕਹਿੰਦੇ ਅਸੀਂ ਪੰਜਾਬ ਨੂੰ ਦਿੱਲੀ ਮਾਡਲ ਬਣਾਵਾਂਗੇ ਜਾਂ ਸਿੱਖਿਆ ਕ੍ਰਾਂਤੀ ਦਿੱਲੀ ਦੇ ਮੁਤਾਬਕ ਚਲਾਵਾਂਗੇ। ਲੇਕਿਨ ਪੰਜਾਬ ਇੱਕ ਆਜ਼ਾਦ ਸੂਬਾ ਹੈ, ਦਿੱਲੀ ਇੱਕ ਯੂਟੀ ਹੈ, ਉਹਦੇ ਉਹਦੇ ਮੁਤਾਬਕ ਉਹ ਸੂਬਾ ਜਿਹੜਾ ਅੰਦਰ ਕੇਂਦਰ ਸਰਕਾਰ ਦੇ ਅੰਦਰ ਆਉਂਦਾ, ਉਹਦਾ ਰਾਜਪਾਲ ਮੇਨ ਹੁੰਦਾ। ਪਰ ਮੈਨੂੰ ਨਹੀਂ ਸਮਝ ਆਉਂਦਾ ਵੀ ਉਹਨੂੰ ਕਿਵੇਂ ਕਹੀ ਨੇ। ਪਰ ਜੇ ਉਹਨਾਂ ਨੂੰ ਹੈਗਾ ਵੀ ਦਿੱਲੀ ਮਾਡਲ ਬਣਾਉਣਾ, ਮੈਂ ਤੁਹਾਡੇ ਜਰੀਏ ਬੇਨਤੀ ਕਰਦਾ ਵੀ ਉਹਨਾਂ ਨੂੰ ਕੇਜਰੀਵਾਲ ਸਾਹਿਬ ਨੂੰ ਤੇ ਸਿਸੋਦੀਆ ਨੂੰ ਪੰਜਾਬ ਚੋਂ ਕਿਤੇ ਚੋਣ ਲੜਾ ਕੇ ਉਹਨਾਂ ਨੂੰ ਦੇ ਦੇਣ, ਸਿੱਖਿਆ ਮੰਤਰੀ ਉਹ ਚਲਾਊਗਾ, ਸੀਐਮ ਕੇਜਰੀਵਾਲ ਸਾਨੂੰ ਦਿੱਲੀ ਮਾਡਲ ਪੰਜਾਬ ਨੂੰ ਬਣਾ ਦੇਣਗੇ, ਕਿਉਂਕਿ ਹੋ ਸਕਦਾ ਇਹਨਾਂ ਤੋਂ ਕਮੀ ਰਹਿ ਗਈ ਹੋਵੇ, ਦਿੱਲੀ ਮਾਡਲ ਇਹ ਬਣਾਉਣਾ ਚਾਹੁੰਦੇ ਨੇ। ਪਰ ਉਹਨਾਂ ਦੀਆਂ ਸੇਵਾਵਾਂ ਲੈ ਲਓ, ਦਿੱਲੀ ਵਾਲਿਆਂ ਨੇ ਘਰੇ ਭੇਜ ਤੇ ਉਹਨਾਂ ਦੀਆਂ ਸੇਵਾਵਾਂ ਲੈ ਲੈਣ ਉਰੇ, ਕਿਉਂਕਿ ਲੁਧਿਆਣਾ ਸੀਟ ਵਿਹਲੀ ਹੈ, ਕਿਤੇ ਨਾ ਕਿਤੋਂ ਸੀਟ ਵਿਹਲੀ, ਅਸਤੀਫਾ ਦੇ ਕੇ ਸਿਸੋਦੀਆ ਸਾਹਿਬ ਨੂੰ ਲੜਾ ਦੇਣ ਜਾਂ ਕਿਤੋਂ ਵੀ ਲੜਾ ਦੇਣ। ਕੇਜਰੀਵਾਲ ਦੀਆਂ ਉਰੇ ਸੇਵਾਵਾਂ ਲੈਣੀਆਂ ਚਾਹੀਦੀਆਂ ਨੇ ਤਾਂ ਜੋ ਪੰਜਾਬ ਦਾ ਭਲਾ ਹੋ ਸਕੇ।
ਬਿਲਕੁਲ। ਸੋਸ਼ਲ ਮੀਡੀਆ ਦੇਖ ਰਹੇ ਹਾਂ ਕਿ ਦਿੱਲੀ ਤਾਂ ਫਤਿਹ ਕਰਤੀ, ਹੁਣ ਪੰਜਾਬ ਦੀ ਵਾਰੀ, ਇੱਥੋਂ ਤੱਕ ਬੀਜੇਪੀ ਵਾਲੇ ਪੇਜਾਂ ਤੇ ਵੀ ਚੱਲ ਰਹੇ ਨੇ, ਬੀਜੇਪੀ ਦੇ ਆਗੂ ਵੀ ਕਹਿ ਰਹੇ ਨੇ, ਲੀਡਰ ਵੀ ਕਹਿ ਰਹੇ ਨੇ।
ਦੇਖੋ, ਜਿਹੜਾ ਰਾਜਨੀਤਿਕ ਪਾਰਟੀਆਂ ਨੇ ਜਾਂ ਸਾਨੂੰ ਪੰਜਾਬ ਤੋਂ, ਅਸੀਂ ਵੀ ਚਾਹੁੰਦੇ ਆ ਵੀ ਪੰਜਾਬ 'ਚ ਡਬਲ ਇੰਜਨ ਦੀ ਸਰਕਾਰ ਬਣੇ, ਪੰਜਾਬ ਦਾ ਭਲਾ ਹੋ ਸਕੇ। ਪਰ ਚਲੋ ਇਹ ਕੁਛ ਸਾਡੇ ਜਿਹੜੇ ਆਗੂ ਨੇ ਉਹ ਵੀ ਉਹੀ ਗੱਲ ਹੈ ਵੀ ਉੱਚਾ ਬੋਲਣਾ ਨਹੀਂ ਚਾਹੀਦਾ। ਅੱਜ ਸੰਗਤ ਹਜੇ ਪੱਚੀ ਤੱਕ ਸਤਾਈ ਤੱਕ ਬੜਾ ਲੰਮਾ ਸਮਾਂ ਪਿਆ, ਸਾਨੂੰ ਪੰਜਾਬ 'ਚ ਆਪਦੇ ਮੁਤਾਬਕ ਲੋਕਾਂ 'ਚ ਵਿਚਰਨਾ ਚਾਹੀਦਾ। ਔਰ ਮੈਂ ਕੇਂਦਰ ਸਰਕਾਰ ਨੂੰ ਅਪੀਲ ਦਾ ਵੀ ਕਿਸਾਨਾਂ ਨਾਲ ਬਹਿ ਕੇ ਹੱਲ ਕਰਕੇ ਜਿਹੜਾ ਕਿਸਾਨਾਂ ਦਾ ਮਸਲਾ ਹੱਲ ਕੀਤਾ ਜਾਵੇ ਤਾਂ ਪੰਜਾਬ 'ਚ ਸਾਡੇ ਪੈਰ ਲੱਗਣਗੇ, ਵਰਨਾ ਪੰਜਾਬ 'ਚ ਸਾਨੂੰ ਹਜੇ ਬਹੁਤ ਦੂਰ ਪਈ ਹੈ ਸਾਡੇ ਲਈ ਦਿੱਲੀ।
ਬਿਲਕੁਲ, ਜੇ ਬੀਜੇਪੀ ਕਿਸਾਨਾਂ ਨਾਲ ਮਸਲਾ ਕੋਈ ਹੱਲ ਕਰਦੀ ਹੈ, ਜਿਹੜੀ ਇਹਨਾਂ ਦੀਆਂ ਕੋਈ ਵੀ ਕੰਡੀਸ਼ਨਾਂ ਨੇ ਜਾਂ ਜਿਹੜੇ ਗਿਲੇ ਸ਼ਿਕਵੇ ਨੇ ਉਹ ਸਾਰੇ ਕੱਢਦੀ ਆ, ਤਾਂ ਬੀਜੇਪੀ ਤੈਅ ਆ ਪੰਜਾਬ ਦੇ ਵਿੱਚ?
ਦੇਖੋ, ਬਿਲਕੁਲ ਸੌ ਪਰਸੈਂਟ ਤੈਅ ਹੈ, ਪਰ ਦੇਖੋ ਕੁਝ ਗੱਲਾਂ ਕਰਕੇ ਸਾਡੇ ਜਿਹੜੀ ਕੇਂਦਰ ਸਰਕਾਰ ਹੈ ਪੰਜਾਬ ਨਾਲ ਨਹੀਂ ਪੂਰਾ ਪ੍ਰੋਪਰ ਕਰ ਰਹੀ। ਕਿਸਾਨਾਂ ਦਾ ਮਸਲਾ ਹੈ, ਕਿਸਾਨਾਂ ਨੂੰ ਬਹਿ ਕੇ ਹੱਲ ਕੀਤਾ ਜਾ ਸਕਦਾ, ਕੋਈ ਕੇਂਦਰ ਸਰਕਾਰ ਲਈ ਵੱਡੀ ਗੱਲ ਨਹੀਂ। ਦੂਜੇ ਪਾਸੇ ਜਿਹੜਾ ਜਿਵੇਂ ਆੜ੍ਹਤੀ ਐ ਵਪਾਰੀ ਭਾਈਚਾਰਾ, ਪਹਿਲਾਂ ਢਾਈ ਪਰਸੈਂਟ ਆੜ੍ਹਤ ਦੀ, ਹੁਣ ਉਹਨਾਂ ਦੀ ਘਟਾ ਕੇ ਫਿਕਸ ਕਾਲੀ ਚਾਲੀ ਕਰਤੀ, ਉਹ ਵੀ ਕਿਤੇ ਬਹੁਤ ਵੱਡੀ ਗਲਤੀ ਹੈ ਸਰਕਾਰ ਦੀ। ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਸਰਕਾਰ ਨੂੰ ਦੇਣਾ ਚਾਹੀਦਾ, ਨਾ ਕਿ ਕਿਸੇ ਤੋਂ ਵਾਪਸ ਲੈਣਾ ਚਾਹੀਦਾ। ਪਿੱਛੇ ਮੰਨ ਲਓ ਉਹਨਾਂ ਨੂੰ ਜਿਹੜਾ ਵਪਾਰੀ ਵੀ ਅੱਜ ਮਾੜੇ ਜੇ ਕਿਸੇ ਹੱਦ ਤੱਕ ਬੀਜੇਪੀ ਤੋਂ ਹੋਣੇ, ਉਹਨਾਂ ਨੂੰ ਵੀ ਬੈਠ ਕੇ ਸਾਰੀਆਂ ਤਰ੍ਹਾਂ ਨਾਲ ਗੱਲ ਕਰਕੇ ਜੇ ਕੇਂਦਰ ਸਰਕਾਰ ਚਾਹੇ ਤਾਂ ਪੰਜਾਬ 'ਚ ਬਣਾ ਸਕਦੀ ਹੈ ਸਰਕਾਰ।
ਬਿਲਕੁਲ, ਬੀਜੇਪੀ ਸਤਾਈ ਸਾਲ ਤੋਂ ਬਾਅਦ ਆਈ ਆ, ਸਤਾਈ ਸਾਲ ਦਿੱਲੀ ਦੇ ਵਿੱਚ ਨਹੀਂ ਬੀਜੇਪੀ ਆਈ। ਕੀ ਲੱਗਦਾ ਤੁਹਾਨੂੰ ਲੰਮੇ ਸਮੇਂ ਦੌਰਾਨ ਆਈ ਆ, ਕੀ ਲੱਗਦਾ ਕਿ ਹੁਣ ਬਹੁਤ ਜਿਹੜੀਆਂ ਪਹਿਲਾਂ ਘਾਟਾਂ ਸੀ, ਲੱਗਦਾ ਸੀ ਕਿ ਬੀਜੇਪੀ 'ਚ ਹੁਣ ਉਹਨਾਂ ਨੂੰ ਪ੍ਰੋਪਰ ਕਰੇਗੀ?
ਦੇਖੋ, ਉਹ ਤਾਂ ਉੱਥੇ ਦੇ ਸਰਕਾਰ ਬਣਨ ਤੋਂ ਕਿਹਨੂੰ ਕਰਦਾ, ਕਿਉਂਕਿ ਜਿਹੜਾ ਬੀਜੇਪੀ 'ਚ ਤਾਂ ਅੱਜ ਸ਼੍ਰੀ ਨਰਿੰਦਰ ਮੋਦੀ ਜੀ ਦੇ ਮੁਤਾਬਕ ਕੰਮ ਚੱਲਦਾ, ਉਹ ਪਹਿਲਾਂ ਹੀ ਬੜਾ ਵਧੀਆ ਤਰੀਕੇ ਨਾਲ ਕੰਮ ਕਰ ਰਹੇ ਨੇ। ਜਦੋਂ ਪਿਛਲੇ ਸਮੇਂ 'ਚ ਦੀ ਉਦੋਂ ਕੋਈ ਕੋਈ ਕਾਰਨ ਹੈ, ਠੀਕ ਹੈ, ਇਹ ਸਾਡਾ ਜਿਹੜਾ ਭੰਡ ਨੇ ਲੋਕਾਂ ਨੂੰ ਝੂਠ ਬੋਲ ਕੇ ਇਹਨਾਂ ਨੇ ਉੱਥੇ ਨਾ ਗਰੀਬੀ ਅਮੀਰੀ ਦਾ ਪਾੜਾ ਪਾ ਰੱਖਿਆ ਸੀ। ਜਿਹੜੇ ਆਮ ਗਰੀਬ ਲੋਕ ਨੇ ਉਹ ਗੱਲਾਂ 'ਚ ਆ ਜਾਂਦੇ ਨੇ, ਜਿਵੇਂ ਪਿੱਛੇ ਉਰੇ ਉਹਨਾਂ ਨੇ ਹਜ਼ਾਰ ਰੁਪਈਆ ਕਹਿ ਕੇ ਕਿਰਾਏ ਮਤਾਬਾਂ ਨੂੰ ਲਿਆਂਦਾ, ਉਹਦੇ ਕਰਕੇ ਉਸ ਤਰ੍ਹਾਂ ਦਿੱਲੀ ਕਰ ਰੱਖਿਆ ਸੀ ਇਹਨਾਂ ਨੇ। ਉਹ ਪਾੜਾ ਦੀ ਉੱਥੇ ਜਿਹੜੇ ਆਮ ਵਰਗ ਦੀ ਵਿਚਾਲਲਾ ਵਰਗ ਉਹ ਬੜਾ ਪੀਸਿਆ ਜਾ ਰਿਹਾ ਸੀ। ਇਸ ਕਰਕੇ ਹੁਣ ਬੀਜੇਪੀ ਦੀ ਸਰਕਾਰ ਤੋਂ ਹੈ ਵੀ ਸਮੁੱਚੇ ਸਾਰੇ ਜਿਹੜਾ ਭਾਈਚਾਰਾ, ਚਾਹੇ ਕੋਈ ਗਰੀਬ ਹੈ, ਅਮੀਰ ਹੈ, ਕੋਈ ਬੰਦਾ ਹੈ, ਉਹ ਸਾਰਿਆਂ ਨੂੰ ਰਲ ਮਿਲ ਕੇ ਨਾਲ ਲੈ ਕੇ ਚੱਲਣਗੇ।
ਬਿਲਕੁਲ, ਸੀਐਮ ਭਗਵੰਤ ਮਾਨ ਨੇ ਪ੍ਰਚਾਰ ਕੀਤਾ, ਡਾਕਟਰ ਗੁਰਪ੍ਰੀਤ ਕੌਰ ਨੇ ਬਹੁਤ ਲੰਮਾ ਪ੍ਰਚਾਰ ਕੀਤਾ, ਕੈਬਨਿਟ ਮੰਤਰੀਆਂ ਨੇ ਪ੍ਰਚਾਰ ਕੀਤਾ, ਐਮਐਲਏ ਨੇ ਪ੍ਰਚਾਰ ਕੀਤਾ, ਪੂਰਾ ਪੰਜਾਬ ਦੇ ਜਿਹੜੇ ਵਲੰਟੀਅਰ ਤੇ ਉਹ ਵੀ ਉੱਥੇ ਪਹੁੰਚੇ ਹੋਏ ਸੀ ਤੇ ਪ੍ਰਚਾਰ ਆਮ ਆਦਮੀ ਪਾਰਟੀ ਦਾ ਬਹੁਤ ਵੱਡੇ ਲੈਵਲ ਤੇ ਸੀ। ਫਿਰ ਅਰਵਿੰਦ ਕੇਜਰੀਵਾਲ ਕਿਵੇਂ ਹਾਰਦੇ ਨੇ, ਤੁਹਾਨੂੰ ਕਾਰਨ ਕੀ ਲੱਗਦਾ?
ਦੇਖੋ, ਕੇਜਰੀਵਾਲ ਦਾ ਜਿਹੜਾ ਹਾਰਨ ਦਾ ਮੈਨੂੰ ਤਾਂ ਜਿੱਥੇ ਦਾ ਕਾਰਨ ਲੱਗਦਾ, ਇਹਨੇ ਪਹਿਲਾਂ ਜਦੋਂ ਪਹਿਲੀ ਵਾਰ ਇਹ ਮੈਦਾਨ 'ਚ ਆਇਆ, ਇਹਨੇ ਆਪਣੇ ਬੱਚੇ ਖੜਾ ਕੇ ਉਹਨਾਂ ਦੇ ਸਿਰ ਤੇ ਹੱਥ ਧਰ ਕੇ ਕਿਹਾ ਵੀ ਮੈਂ ਮੇਰੇ ਬੱਚਿਆਂ ਦੀ ਸਹੁੰ ਖਾ ਕੇ ਕਹਿਣਾ ਵੀ ਮੈਂ ਕਾਂਗਰਸ ਨਾਲ ਸਮਝੌਤਾ ਨਹੀਂ ਕਰਦਾ। ਲੇਕਿਨ ਉਸੇ ਉਹਦੇ ਉਹਦੀ ਕਰਾਇਆ ਸਮਝੌਤਾ ਕਰਕੇ ਸਰਕਾਰ ਬਣਾਈ, ਉਦੋਂ ਬਾਅਦ ਗੱਠਜੋੜ ਕਰ ਲਿਆ, ਇੰਡੀਆ ਗੱਠਜੋੜ 'ਚ ਆ ਗਿਆ। ਦੇਖੋ, ਜਿਹੜੀ ਆਪਦੀ ਬੱਚਿਆਂ ਦੀ ਸਹੁੰ ਖਾ ਕੇ ਕੋਈ ਬੱਚਿਆਂ ਦਾ ਨਹੀਂ ਬਣ ਸਕਿਆ, ਦੇਖੋ ਉਹਨੇ ਕਿਸੇ ਰਾਜਨੀਤਿਕ ਦੇਸ਼ ਦਾ ਜਾਂ ਕਿਸੇ ਸੂਬੇ ਦਾ ਕੀ ਬਣਨਾ, ਉਹ ਤਾਂ ਉਹਦੀ ਬਹੁਤ ਵੱਡੀ ਨਲਾਇਕੀ ਹੈ। ਐਡੀ ਕੀ ਛੋਟੀ ਬੇਲ ਨੇ ਜਵਾਬ ਵੀ ਤੁਸੀਂ ਸਹੁੰ ਖਾਮੋ ਬੱਚਿਆਂ ਦੇ ਸਿਰ ਤੇ ਹੱਥ ਧਰ ਕੇ, ਆਮ ਪਬਲਿਕ ਸਹੁੰ ਖਾ ਲਈ, ਉਦੋਂ ਬਾਅਦ ਉਸੇ ਉਸੇ ਟਰਮ 'ਚ ਉਹ ਕਰਨਾ ਪੈ ਗਿਆ।
ਠੀਕ ਹੈ, ਉਹਨਾਂ ਨਾਲ ਕਰਕੇ ਵੀ ਰਾਹੁਲ ਗਾਂਧੀ ਨਾਲ ਉਹਨੇ ਨਾਲੇ ਉਹਦਾ ਨੁਕਸਾਨ ਕਰਤਾ ਪੱਪੂ ਦਾ, ਨਾਲੇ ਆਪਦਾ ਦਾ ਕਰੀ ਹੈ।
ਠੀਕ ਹੈ। ਬਾਕੀ ਅਰਵਿੰਦ ਕੇਜਰੀਵਾਲ ਲਗਾਤਾਰ ਕਹਿੰਦੇ ਸੀ ਕਿ ਦਿੱਲੀ ਮਾਡਲ ਬਣਾਇਆ ਅਸੀਂ, ਸਿਹਤ ਸਹੂਲਤਾਂ ਨੇ ਵੱਡੇ ਲੈਵਲ ਤੇ ਦਿੱਤੀਆਂ ਨੇ, ਸਿੱਖਿਆ ਸਹੂਲਤਾਂ ਨੇ ਉਹ ਵੱਡੇ ਲੈਵਲ ਤੇ ਨੇ, ਅਤੇ ਉਹੀ ਮਾਡਲ ਪੰਜਾਬ ਦੇ ਵਿੱਚ ਅਸੀਂ ਰਿਪੀਟ ਕਰ ਰਹੇ ਹਾਂ, ਉਹੀ ਮਾਡਲ ਦੇ ਹਿਸਾਬ ਨਾਲ ਚਲਾ ਰਹੇ ਹਾਂ ਕਿ ਲੋਕ ਸਾਨੂੰ ਐਕਸੈਪਟ ਕਰਨਗੇ, ਅਸੀਂ ਵਾਰ-ਵਾਰ ਕਹਿ ਰਹੇ ਸੀ ਵੋਟਾਂ ਤੋਂ ਪਹਿਲਾਂ।
ਦੇਖੋ, ਜਿਹੜੇ ਮੁਹੱਲਾ ਕਲੀਨਿਕ ਨੇ, ਚਾਹੇ ਸਾਡੇ ਆਮ ਆਦਮੀ ਕਲੀਨਿਕ ਉਰੇ ਬਣੇ ਨੇ, ਉਹਦਾ ਤੁਸੀਂ ਸਾਡੇ ਸਾਹਮਣੇ ਨੌ ਚੇਂਜ ਹੋ ਗਿਆ। ਉਹ ਕੇਂਦਰ ਸਰਕਾਰ ਦੀ ਇੱਕ ਸਕੀਮ ਹੈ, ਕੇਂਦਰ ਸਰਕਾਰ ਨੇ ਪੈਸੇ ਦਿੱਤੇ ਨੇ, ਉਹ ਤੇ ਉਹ ਆਪਦੀਆਂ ਫੋਟੋਆਂ ਲਾ ਲਾ ਕੇ ਲੋਕਾਂ ਨੂੰ ਭਰਮਾ ਰਹੇ ਤੇ ਉਹ ਲੋਕਾਂ ਨੂੰ ਹੁਣ ਪਤਾ ਲੱਗ ਗਿਆ ਉਸ ਗੱਲ ਤੇ ਉਹਨਾਂ ਨੂੰ ਪਤਾ ਹੈ। ਮੈਂ ਪਹਿਲਾਂ ਵੀ ਕਹਿ ਕੇ ਗਿਆ ਵੀ ਜੇ ਕੇਜਰੀਵਾਲ ਤੋਂ ਸਾਡੇ ਪੰਜਾਬ ਵਾਲੇ ਵੀ ਕਹਿੰਦੇ ਨਾ ਵੀ ਕੇਜਰੀਵਾਲ ਦਿੱਲੀ ਮਾਡਲ ਦੀ, ਅਸੀਂ ਪੰਜਾਬ ਨੂੰ ਦਿੱਲੀ ਮਾਡਲ ਬਣਾ ਦਾਂਗੇ, ਸਿੱਖਿਆ ਨੂੰ ਬਣਾ ਦਾਂਗੇ, ਮੈਂ ਤਾਂ ਕਹਿਣਾ ਵੀ ਉਹਨਾਂ ਦੀਆਂ ਸੇਵਾਵਾਂ ਉਰੇ ਲੈ ਲੈਣ। ਉੱਥੋਂ ਦਿੱਲੀ ਵਾਲਿਆਂ ਨੇ ਭੇਜਤੇ, ਉਹ ਸਾਡੇ ਪੰਜਾਬ ਲਈ ਇਹ ਭੇਜੇ ਨੇ ਵੀ ਉਰੇ ਉਹਨਾਂ ਦੀਆਂ ਸੇਵਾਵਾਂ ਲਓ ਭਾਈ, ਉਰੇ ਬਹੁਤ ਵੱਡੀ ਕਮੀ ਹੈ, ਉਹਨੂੰ ਦੂਰ ਕਰਾਓ।
ਠੀਕ ਹੈ। ਜਿਹੜੀ ਦਿੱਲੀ ਦੇ ਵਿੱਚ ਹਨੇਰੀ ਚੱਲੀ, ਪੰਜਾਬ 'ਚ ਉਹ ਹਨੇਰੀ ਦਾ ਫਰਕ ਪਊਗਾ? ਪੰਜਾਬ 'ਚ ਵੀ ਕੋਈ ਮਤਲਬ ਆਉਣ ਵਾਲੇ ਸਮੇਂ 'ਚ ਉਹ ਵੇਵ ਦਾ ਫਰਕ ਪਊ ਬੀਜੇਪੀ ਦਾ?
ਦੇਖੋ, ਪਊਗਾ, ਪਰ ਸਾਨੂੰ ਜਿੱਥੇ ਜਿੱਥੇ ਐਂ ਡਰ ਲੱਗਦਾ ਵੀ ਜਿਹੜੇ ਇਹ ਦਿੱਲੀ 'ਚ ਉਲਝੇ ਅਲਝੇ ਹੋਏ ਤੇ ਮਾੜਾ ਮੋਟਾ ਸਾਡੇ ਪੰਜਾਬ ਨੂੰ ਕਿਤੇ ਫਿਰ ਉਧਰੋਂ ਜਮੀ ਵਿਹਲੇ ਹੋ ਕੇ ਲੁੱਟ ਕੇ ਪਹਿਲਾਂ ਵੀ ਲੈ ਜਾਂਦੇ ਨੇ, ਹੋਰ ਨਾ ਲੈ ਜਾਣਾ, ਉਹ ਵੀ ਸਾਨੂੰ ਡਰ ਲੱਗਦਾ।
ਠੀਕ ਹੈ।
ਉਹ ਵੀ ਅਸੀਂ ਕਹਿੰਦੇ ਪੰਜਾਬ ਦੇ ਸੀਐਮ ਨੂੰ ਵੀ ਇਹਨਾਂ ਤੋਂ, ਇਹ ਚੋਰਾਂ ਤੋਂ ਵੀ ਬਚਿਆ ਜਾ ਸਕਦਾ, ਵੀ ਬਚੋ, ਇਹਨਾਂ ਦੇ ਪੱਲੇ ਹੁਣ ਉੱਥੇ ਕੁਝ ਨਹੀਂ ਰਿਹਾ, ਤੂੰ ਉਹਨਾਂ ਦੇ ਥੱਲੇ ਲੱਗ ਕੇ ਬਾਹਲਾ ਕੰਮ ਨਾ ਕਰੋ। ਪੰਜਾਬ ਦਾ ਜਿਹੜਾ ਪੈਸਾ ਪੰਜਾਬ 'ਚ ਸਹੀ ਤਰੀਕੇ ਲੱਗੇ। ਜਿਹੜੇ ਹਵਾਈ ਝੂਟੇ ਦਿੰਦੇ ਹੋ ਤੁਸੀਂ ਉਹਨਾਂ ਨੂੰ, ਉਹ ਨਾਮ ਦੇਣੇ ਬੰਦ ਕਰ ਦੇਣਾ। ਪੰਜਾਬ ਦੀ ਸਿਕਿਉਰਿਟੀ ਉਹਨੂੰ ਦਿੱਲੀ ਦੀ ਪੁਲਿਸ ਤੇ ਯਕੀਨ ਨਹੀਂ, ਪੰਜਾਬ ਦੀ ਸਿਕਿਉਰਿਟੀ ਉਹਨੂੰ ਦਿੱਤੀ ਜਾਂਦੀ ਹੈ। ਮੰਨ ਲਓ ਇੱਥੇ ਪੰਜ ਕੋਠੀਆਂ ਕੋਈ ਦਿੱਲੀ ਰਾਹ ਝੱਡਾ, ਉਹ ਤਾਂ ਚਲੋ ਪੰਜਾਬ ਦਾ ਕੋਈ ਐਮਪੀ ਬਣ ਗਿਆ, ਪਰ ਉਹਨੂੰ ਉੱਥੇ ਉਹ ਕਦੇ ਕਦੇ ਉਹਨੂੰ ਕਿਸੇ ਨੂੰ ਦੇ ਦਿੰਦੀ ਹੈ ਉਹ ਸਿਕਿਉਰਿਟੀ, ਕਦੇ ਕਿਸੇ ਨੂੰ ਕੋਠੀਆਂ। ਉਹ ਇੱਕ ਜਰਨੈਲ ਸਿੰਘ ਆ, ਉਹਦੇ ਲਈ ਵੀ ਮਤਲਬ ਪੰਜਾਹ ਬੰਦੇ ਪੰਜਾਬ ਪੁਲਿਸ ਦੇ ਨੇ, ਪਤਾ ਨਹੀਂ ਕੀ ਗੱਲ ਹੈ। ਉਹਨਾਂ ਦਿੱਲੀ ਪੁਲਿਸ ਵੀ ਤਾਂ ਬਹੁਤ ਉਹ ਹੈ, ਚਲੋ ਹਰ ਇੱਕ ਵੱਖਰੇ ਵੱਖਰੇ ਸਟੇਟ ਦੀ ਪੁਲਿਸ ਦਾ ਕੰਮ ਕਰਨ ਦਾ ਤਰੀਕਾ ਸਾਡੇ ਪੰਜਾਬ ਦੀ ਇੱਕ ਦਲੇਰਾਂ ਨਾਲ ਕਰਦੀ ਹੈ, ਪਰ ਇੰਨੀ ਵੀ ਨਹੀਂ ਹੈਗੀ। ਸਾਡੇ ਪੰਜਾਬ ਤਾਂ ਲੋਕਾਂ ਦਾ ਨੂੰ ਤਾਂ ਇਨਸਾਫ ਨਹੀਂ ਮਿਲਦਾ, ਕਿਉਂਕਿ ਪੁਲਿਸ ਚਾਲੀ ਪਰਸੈਂਟ ਕੋਰਟਾਂ 'ਚ ਤੁਰੀ ਫਿਰਦੀ ਹੈ, ਚਾਲੀ ਪਰਸੈਂਟ ਤਾਂ ਕੰਮ ਤਾਂ ਜਿਹੜਾ ਉਹ 'ਚ ਤਾਂ ਕੰਮ ਕਰਦੇ ਵੀਹ ਪਰਸੈਂਟ ਹੀ ਕਰਦੀ ਹੈ।
ਠੀਕ ਹੈ, ਬਿਲਕੁਲ। ਹੁਣ ਤਿਆਰੀ ਆ ਫਿਰ ਢੋਲ ਵਜਾਉਣ ਦੀ ਜਾਂ ਮੂੰਹ ਮਿੱਠਾ ਕਰਵਾਉਣ ਦੀ, ਲੱਡੂ ਲੂਡੂ ਵੰਡੇ ਜਾਣਗੇ ਪੰਜਾਬ 'ਚ ਵੀ?
ਚਲੋ ਉਹ ਤਾਂ ਵੰਡੇ ਜਾਣਗੇ ਜੀ। ਅਸੀਂ ਅੱਜ ਤਿੰਨ ਵਜੇ ਹੁਣ ਉੱਥੇ ਰੱਖਿਆ, ਮੰਨ ਲਓ ਛੋਟੇ ਚੌਂਕ 'ਚ ਜ਼ਿਲ੍ਹਾ ਪ੍ਰਧਾਨ ਦੀ ਅਗਵਾਈ 'ਚ ਉਹ ਵੰਡਣੇ ਨੇ ਤਿੰਨ ਵਜੇ।
ਠੀਕ ਹੈ ਜੀ, ਠੀਕ ਹੈ,
ਹਰ ਵੱਖ-ਵੱਖ ਗਰੁੱਪ ਵੰਡ ਰਹੇ ਨੇ ਲੱਡੂ। ਤਾਂ ਦੇਖੋ ਵੰਡਣੀ ਨੇ, ਜਦੋਂ ਸੰਗਤ ਨੇ ਫੈਸਲਾ ਦਿੱਤਾ ਉਹਦੀ ਖੁਸ਼ੀ ਤਾਂ ਆਪਾਂ ਜ਼ਾਹਰ ਕਰ ਸਕਦੇ ਹਾਂ, ਕਰਨੀ ਹੈ।
ਠੀਕ ਹੈ, ਬਿਲਕੁਲ ਜੀ।
ਠੀਕ ਹੈ।
ਸੋ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਬਣ ਚੁੱਕੀ ਹੈ ਤੇ ਪੰਜਾਬ ਦੇ ਬੀਜੇਪੀ ਦੇ ਆਗੂਆਂ ਵਿੱਚ ਖੁਸ਼ੀ ਦੀ ਲਹਿਰ ਆ ਅਤੇ ਲੱਡੂ ਵੰਡ ਰਹੇ ਨੇ, ਭੰਗੜੇ ਵੀ ਪਾ ਰਹੇ ਨੇ ਅਤੇ ਲਗਾਤਾਰ ਕਹਿ ਰਹੇ ਨੇ ਕਿ ਆਮ ਆਦਮੀ ਪਾਰਟੀ ਨੇ ਜੋ ਵੀ ਕੀਤਾ ਉਹਦਾ ਪੂਰਾ ਰਿਜ਼ਲਟ ਇਹ ਆਇਆ, ਲੋਕਾਂ ਨੇ ਦਿੱਲੀ ਦਿਆਂ ਨੇ ਰਿਜ਼ਲਟ ਦਿੱਤਾ। ਸੋ ਲਗਾਤਾਰ ਤੁਹਾਨੂੰ ਤਸਵੀਰਾਂ ਵੀ ਲਗਾਤਾਰ ਦੇਖ ਰਹੇ ਹੋ ਤੁਸੀਂ ਚੈਨਲਾਂ ਤੇ ਕਿ ਅਰਵਿੰਦ ਕੇਜਰੀਵਾਲ ਹਾਰ ਚੁੱਕੇ ਨੇ, ਮਨੀਸ਼ ਸਿਸੋਦੀਆ ਹਾਰ ਚੁੱਕੇ ਨੇ ਅਤੇ ਵੱਡੇ ਵੱਡੇ ਦਿੱਗਜਾਂ ਨੂੰ ਵੱਡੇ ਵੱਡੇ ਝਟਕੇ ਲੱਗੇ ਨੇ। ਕੈਮਰਾਮੈਨ ਪੀਮਾ ਪੱਟੀਵਾਲ ਨਾਲ ਅਮਨਦੀਪ ਸਿੰਘ ਮਾਝਾ, punjabi lok channel.